ਜਿਹੜਾ ਤੁਹਾਨੂੰ ਸ਼ਬਦ ਦੱਸਦੇ ਆ ਨਾ, ਪੌੜੀ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਚਨ, ਇਹ ਹੁਣ ਸ਼ਬਦ ਦਾ ਪ੍ਰਭਾਵ ਦੇਖਿਓ ਕਿੰਨਾ ਤਕੜਾ। ਐਸੇ ਸ਼ਬਦ ਮਹਾਰਾਜ ਨੇ ਉਚਾਰੇ, ਤੁਸੀਂ ਸ਼ਬਦ ਦਾ ਉਹ ਜਾਪ ਕਰਨ ਲੱਗ ਜਾਓ, ਤੁਹਾਨੂੰ ਸ਼ਬਦ ਇਹ ਕਰੋੜਾਂ ਅਰਬਾਂ 'ਚ ਲੈ ਜਾਏਗਾ। ਗੱਜ ਕੇ ਆਖੋ ਸਤਿਨਾਮ। ਉਹ ਗੁਰਮੁਖ ਪਿਆਰਾ ਲੁਧਿਆਣੇ ਦਾ ਹੀ ਰਹਿਣ ਵਾਲਾ, ਉਹ ਕਹਿੰਦਾ ਮਹਾਰਾਜ ਜਿਹੜਾ ਤੁਸੀਂ ਸ਼ਬਦ ਦੱਸਦੇ ਹੋ ਨਾ, ਇਹਦਾ ਬੜਾ ਪ੍ਰਭਾਵ ਹੈ। ਕਹਿੰਦਾ ਮੈਂ ਦੋ ਕੁ ਮਿੰਟ ਤੁਹਾਨੂੰ ਗੱਲ ਸੁਣਾਉਣੀ ਹੈ। ਮੈਂ ਕਿਹਾ ਸੁਣਾਓ। ਕਹਿੰਦਾ ਮਹਾਰਾਜ ਮੇਰੀ ਪਚਵੰਜਾ ਕੁ ਸਾਲ ਉਮਰ ਹੈ, ਪੰਤਾਲੀ ਕੁ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਮੈਂ ਦਸ ਕੁ ਸਾਲ ਦਾ ਹੁੰਦਾ ਸੀ। ਬਹੁਤ ਗਰੀਬੀ ਸਾਡੇ ਘਰ ਦੇ ਕੋਲ। ਕਹਿੰਦਾ ਮਹਾਰਾਜ ਜਿੱਦਾਂ ਤੁਸੀਂ ਭਗਵੇਂ ਚੋਲੇ ਪਾਉਂਦੇ ਹੋ, ਇੱਦਾਂ ਕੋਈ ਭਗਵੇਂ ਚੋਲੇ ਵਾਲੇ ਤਿੰਨ ਚਾਰ ਸਾਧੂ ਜਾਂਦੇ, ਬਾਬਾ ਸ਼੍ਰੀ ਚੰਦ ਨੂੰ ਮੰਨਣ ਵਾਲੇ ਸਾਧੂ। ਇਹਦਾ ਨਿਚੋੜ ਇੱਕੋ ਹੀ ਹੈ ਵੀ ਜਿਹੜਾ ਸ਼ਬਦ ਆ ਨਾ ਇਹ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਸ਼ਨ। ਬਹੁਤ ਮਹਾਂਪੁਰਖਾਂ ਨੇ ਜਪਿਆ ਸ਼ਬਦ ਇਹ। ਉਹ ਕਹਿੰਦਾ ਵੀ ਮਹਾਂਪੁਰਖ ਲੰਘ ਰਹੇ ਸੀ, ਸਾਡੀ ਮਾਤਾ ਨੇ ਆਵਾਜ਼ ਮਾਰੀ, ਸੰਤੋ ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕ ਕੇ ਜਾਣਾ। ਮਹਾਂਪੁਰਖ ਰੁਕ ਗਏ, ਪ੍ਰਸ਼ਾਦਾ ਬਣ ਗਿਆ। ਕਹਿੰਦਾ ਮੈਂ ਪ੍ਰਸ਼ਾਦਾ ਛਕਾਉਣ ਲੱਗ ਪਿਆ। ਜਿਹੜੇ ਮੇਨ Sant ਸੀ ਮੁਖੀ, ਉਹਨਾਂ ਨੇ ਸਾਡੀ ਮਾਤਾ ਨੂੰ ਪੁੱਛਿਆ, ਬੇਟਾ ਇਹ ਬੱਚਾ ਕੌਣ ਹੈ? ਕਹਿੰਦੇ ਜੀ ਮੇਰਾ ਪੁੱਤਰ ਹੈ। ਕਹਿੰਦੇ ਫਿਰ ਉਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਵੀ ਤੂੰ ਵੱਡਾ ਹੋ ਕੇ ਕੀ ਬਣਨਾ ਵੀ? ਕਹਿੰਦੇ ਮੈਂ ਕਿਹਾ ਮਹਾਰਾਜ ਮੈਂ ਤਾਂ ਬਿਜ਼ਨਸਮੈਨ ਬਣਨਾ ਵੱਡਾ ਹੋ ਕੇ। ਕਹਿੰਦਾ ਮੇਰੇ ਮੂੰਹ ਤੋਂ ਇਹ ਵੀ ਨਿਕਲਿਆ, ਕਹਿੰਦਾ ਮੈਂ ਬੋਰੀਆਂ 'ਚ ਪੈਸੇ ਭਰ ਕੇ ਲਿਆਉਣੇ। ਇੱਕ ਤਾਂ ਮੈਂ ਬਿਜ਼ਨਸਮੈਨ ਬਣਨਾ ਮਹਾਰਾਜ, ਇੱਕ ਬੋਰੀਆਂ 'ਚ ਪੈਸੇ ਭਰ ਕੇ ਲਿਆਵਾਂ। ਕਹਿੰਦੇ Sant ਹੱਸ ਪਏ, ਕਹਿੰਦੇ ਤੈਨੂੰ ਪਤਾ ਵੀ ਬੋਰੀਆਂ 'ਚ ਪੈਸੇ ਕਿੱਦਾਂ ਭਰ ਕੇ ਲਿਆਉਂਦੇ ਆ? ਨਾ ਮਹਾਰਾਜ ਪਤਾ ਤਾਂ ਨਹੀਂ, ਇਸ ਟਾਈਮ ਤਾਂ ਬਹੁਤ ਗਰੀਬੀ ਹੈ ਮਹਾਰਾਜ, ਪਰ ਜੇ ਤੁਸੀਂ Kirpa ਕਰ ਦੋ। ਕਹਿੰਦੇ ਮਹਾਂਪੁਰਖ ਕਹਿੰਦੇ ਕਾਪੀ ਪੈਨ ਲਿਆ, ਤੈਨੂੰ ਦੱਸਦੇ ਆ ਵੀ ਪੈਸਾ ਆਉਂਦਾ ਕਿੱਦਾਂ। ਗੱਜ ਕੇ ਆਖੋ ਸਤਿਨਾਮ। ਮਹਾਂਪੁਰਖਾਂ ਕੋਲ ਜੁਗਤੀ ਹੁੰਦੀ ਹੈ, ਜੁਗਤੀ ਨਾਲ ਹੀ ਮੁਕਤੀ ਹੈ। ਕਹਿੰਦਾ ਮੈਂ ਕਾਪੀ ਪੈਨ ਲਿਆ ਕੇ ਮਹਾਂਪੁਰਖਾਂ ਨੂੰ ਦੇਤੀ। ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਓੰਕਾਰ ਮੂਲ ਮੰਤਰ ਸਾਹਿਬ ਲਿਖਿਆ। ਕਹਿੰਦੇ ਇਹ ਗੁਰੂ ਨਾਨਕ ਸਾਹਿਬ ਸੱਚਖੰਡ ਤੋਂ ਲੈ ਕੇ ਆਏ, ਇੱਥੋਂ ਸ਼ੁਰੂਆਤ ਕਰਨੀ, ਪੰਦਰਾਂ ਮਿੰਟ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ। ਜਿਹੜਾ ਦੂਜਾ ਸ਼ਬਦ ਕਹਿੰਦਾ ਮਹਾਰਾਜ ਉਹਨਾਂ ਨੇ ਲਿਖਿਆ, ਪੌੜੀ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ। ਕਹਿੰਦੇ ਬਸ ਤੂੰ ਆਹੀ ਜਪੀ ਜਾ, ਜੇ ਹੋਰ ਸਮਾਂ ਨਹੀਂ ਲੱਗਦਾ। ਜਦੋਂ ਮੈਂ ਕਿਤੇ ਵਿਹਲੇ ਬੈਠਿਆ ਹੋਣਾ ਮੈਂ ਜਾਪ ਸ਼ੁਰੂ ਕਰ ਦੇਣਾ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੁਸ਼ੰਦ। ਕਹਿੰਦਾ ਮਹਾਰਾਜ ਨੇ ਇੰਨਾ ਕੁ ਜਾਪ ਕਰਾਇਆ, ਥੋੜੇ ਮਹੀਨਿਆਂ ਦੇ ਵਿੱਚ ਹੀ ਐਸੀ ਮਹਾਰਾਜ ਨੇ Kirpa ਕੀਤੀ। ਕਹਿੰਦਾ ਮਹਾਰਾਜ ਉਹ ਸਮਾਂ ਦੇਖਿਆ ਜਦੋਂ ਮੈਂ ਬੋਰੀਆਂ 'ਚ ਪੈਸੇ ਭਰ ਕੇ ਲਿਆਉਂਦਾ ਸੀ। ਗੱਜ ਕੇ ਆਖੋ ਸਤਿਨਾਮ।